ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਭਾਈ ਜਗਦੇਵ ਸਿੰਘ ਕਾਉਂਕੇ, ਜਿਨ੍ਹਾਂ ਦੀ ਦਾਸਤਾਨ ਲੰਬੀ ਹੈ, ਦੁੱਖੜਾ ਇੰਨਾ ਜ਼ਿਆਦਾ ਕਿ ਉਹਨਾਂ ਦੇ ਪਰਿਵਾਰਕ ਮੈਂਬਰ ਜਦੋਂ ਇਹ ਕਹਾਣੀ ਕਿਸੇ ਨਾਲ ਵੀ ਸਾਂਝੀ ਕਰਨ, ਚਾਹੇ ਕੈਮਰੇ ਦੇ ਸਾਹਮਣੇ ਜਾਂ ਕੋਈ ਕੈਮਰੇ ਤੋਂ ਓਹਲੇ ਹੋ ਕੇ ਪੁੱਛੇ, ਤੇ ਉਹਨਾਂ ਦੀਆਂ ਅੱਖਾਂ ਭਰ ਆਉਂਦੀਆਂ ਨੇ ਉਹ ਵੇਲਾ ਯਾਦ ਕਰਕੇ ਜਿਸ ਵੇਲੇ ਵਿੱਚ ਉਹਨਾਂ ਤੇ ਤਸ਼ੱਦਦ ਢਾਏ ਗਏ। ਤੇ ਦਸੰਬਰ ਮਹੀਨਾ ਸੀ, 1992 ਦਾ ਸਾਲ ਸੀ, ਜਦੋਂ ਦੋ ਵਾਰੀ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ। ਪਹਿਲਾ ਦਿਨ 20 ਦਸੰਬਰ 1992 ਤੇ ਫਿਰ 25 ਦਸੰਬਰ 1992। 20 ਤੋਂ 25 ਦਸੰਬਰ ਦੌਰਾਨ ਕੀ ਹੋਇਆ ਸੀ? ਜਿਸ ਦਿਨ 20 ਦਸੰਬਰ 1992 ਨੂੰ ਪੁਲਿਸ ਨੇ ਜਥੇਦਾਰ ਕਾਉਂਕੇ ਨੂੰ ਗ੍ਰਿਫਤਾਰ ਕੀਤਾ, ਤਾਂ ਉਸੇ ਦਿਨ ਉਹਨਾਂ ਦੀ ਪਤਨੀ ਗੁਰਮੇਲ ਕੌਰ ਦੱਸਦੇ ਨੇ ਕਿ ਉਹਨਾਂ ਦੇ ਦੋਹਤੇ ਦੀ ਮੌਤ ਹੋਈ ਸੀ ਤੇ ਉਹ ਫਿਰ ਜਗਰਾਉਂ ਪੁਲਿਸ ਥਾਣੇ ਜਾਂਦੇ ਨੇ ਔਰ ਉੱਥੇ ਬੇਨਤੀਆਂ ਕਰਦੇ ਨੇ ਪੁਲਿਸ ਨੂੰ ਕਿ ਜਥੇਦਾਰ ਸਾਹਿਬ ਨੂੰ ਛੱਡ ਦਿਓ, ਸਾਡੇ ਘਰ ਦੇ ਵਿੱਚ ਇੱਕ ਲਾਸ਼ ਪਈ ਹੈ। ਤਾਂ ਉਦੋਂ ਪੁਲਿਸ ਉਹਨਾਂ ਦੀ ਬੇਨਤੀ ਪ੍ਰਵਾਨ ਕਰ ਲੈਂਦੀ ਹੈ। ਪਰ 4 ਦਿਨ ਹੋਰ ਬੀਤਦੇ ਨੇ ਤੇ 25 ਦਸੰਬਰ 1992 ਦਾ ਉਹ ਦਿਨ ਜਦੋਂ ਫਿਰ ਪੁਲਿਸ ਦੀ ਧਾੜ ਨੇ ਕਿਵੇਂ ਜਥੇਦਾਰ ਕਾਉਂਕੇ ਨੂੰ ਗ੍ਰਿਫਤਾਰ ਕੀਤਾ। ਫਿਰ ਅਣਮਨੁੱਖੀ ਤਸ਼ੱਦਦ ਕੀਤੇ ਜਾਂਦੇ ਨੇ ਤੇ ਉਸ ਤੋਂ ਬਾਅਦ ਜਿਹੜੀ ਪੁਲਿਸ ਉਸ ਵੇਲੇ ਤਾਂ ਪਰਿਵਾਰ ਦੀ ਇੱਕ ਵੀ ਨਹੀਂ ਸੀ ਮੰਨ ਰਹੀ ਤੇ ਨਾ ਹੀ ਕੋਈ ਸੰਸਥਾ ਜਿਹੜੀ ਹੈ ਉਸ ਢੰਗ ਦੇ ਨਾਲ ਅੱਗੇ ਆ ਸਕੀ ਸੀ ਕਿ ਜਥੇਦਾਰ ਕਾਉਂਕੇ ਨੂੰ ਬਚਾਇਆ ਜਾ ਸਕਦਾ ਹੋਵੇ। ਪਰ ਉਦੋਂ ਤੋਂ ਲੈ ਕੇ ਹੁਣ ਤੱਕ ਕਿਹੜੀ-ਕਿਹੜੀ ਸੰਸਥਾ ਨੇ ਉਹਨਾਂ ਦੇ ਹੱਕ ਵਿੱਚ ਕਿੰਨੀ ਲੜਾਈ ਲੜੀ ਤੇ ਹੁਣ ਜਦੋਂ 1998-99 ਦੇ ਦੌਰਾਨ bp tiwari IPS ਅਫਸਰ ADGP security ਦੇ ਜ਼ਿੰਮੇਵਾਰੀ ਜਦੋਂ ਲੱਗੀ ਸੀ, ਦਬਾਅ ਪੈਣ ਤੇ ਤਤਕਾਲੀ ਸਰਕਾਰ ਜਦੋਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸਨ, ਤਾਂ ਉਹਨਾਂ ਨੇ ਦੇ ਹੁਕਮਾਂ ਤੋਂ ਬਾਅਦ ਇੱਕ ਜਿਹੜੀ ਸਿੱਟ ਬਣਦੀ ਹੈ ਤਾਂ ਉਸਨੇ ਰਿਪੋਰਟ ਤਿਆਰ ਕੀਤੀ। ਉਹ ਪੜਤਾਲੀਆ ਰਿਪੋਰਟ ਅੱਜ ਚਰਚਾ ਦਾ ਵਿਸ਼ਾ ਕਿਉਂ ਹੈ? ਕਿਉਂਕਿ ਇੰਨੇ ਸਾਲ ਉਹ ਰਿਪੋਰਟ ਦਬੀ ਰਹੀ, ਜੱਗ ਜ਼ਾਹਰ ਨਹੀਂ ਸੀ ਹੋ ਸਕੀ। ਜਦੋਂ ਇਸ ਪੰਜਾਬ ਮਨੁੱਖੀ ਅਧਿਕਾਰਾਂ ਦੇ ਸੰਗਠਨ ਨੇ ਜਿਹੜੇ ਜਿਸ ਦੇ ਲੜਨ ਵਾਲੇ ਕਾਰਕੁਨ ਸਨ, ਮੋਢੀ ਸਨ, ਮੋਢੀਆਂ ਵਿੱਚੋਂ ਇੱਕ ਸਨ ਪੰਜਾਬ ਤੇ ਹਰਿਆਣਾ high court ਦੇ ਜਸਟਿਸ ਅਜੀਤ ਸਿੰਘ। ਉਸ ਤੋਂ ਬਾਅਦ ਉਹਨਾਂ ਦੇ ਸੁਪੁੱਤਰ RS Bains ਵੀ ਇਸ ਲੜਾਈ ਨੂੰ ਜਾਰੀ ਰੱਖਦੇ ਨੇ। ਉਹਨਾਂ ਨੇ ਉਸ ਵੇਲੇ ਉਹਨਾਂ ਤੇ ਵੀ ਕਾਫੀ ਤਸ਼ੱਦਦ ਹੋਇਆ। ਉਹ ਪੜਤਾਲੀਆ ਰਿਪੋਰਟ ਕੀ ਕੀ ਕਹਿ ਰਹੀ ਹੈ, ਕੁਝ ਉਸ ਨਾਲ ਜੁੜੇ ਅੰਸ਼ ਤੁਹਾਡੇ ਨਾਲ ਸਾਂਝੇ ਕਰਾਂਗੇ ਤੇ ਉਹਨਾਂ ਦਾ ਪਰਿਵਾਰ ਕੀ ਬੋਲ ਰਿਹਾ ਹੈ, ਖਾਸ ਕਰਕੇ ਉਹਨਾਂ ਦਾ ਬੇਟਾ ਤੇ ਉਹਨਾਂ ਦੀ ਪਤਨੀ। ਜਥੇਦਾਰ ਕਾਉਂਕੇ ਜਿਹੜੇ ਕਿ ਪੁਲਿਸ ਦੀ ਨਜ਼ਰ ਵਿੱਚ ਭਗੌੜੇ ਵੀ ਕਰਾਰ ਦੇ ਦਿੱਤੇ ਜਾਂਦੇ ਨੇ ਤੇ ਪਰਿਵਾਰ ਇਸੇ ਕਰਕੇ ਆਪਣੇ ਆਤਮ ਵਿਸ਼ਵਾਸ ਦੇ ਨਾਲ ਕਹਿੰਦਾ ਹੈ ਕਿ ਜਿਹੜੇ ਕੌਮ ਦੇ ਜਥੇਦਾਰ ਨੇ, ਉਹ ਜਥੇਦਾਰ ਇੰਨੀ ਮਜ਼ਬੂਤੀ ਤੇ ਜ਼ਿੰਮੇਵਾਰੀ ਨਾਲ ਆਪਣਾ ਕੰਮ ਕਰਦੇ ਨੇ ਕਿ ਉਹ ਕਦੇ ਭਗੌੜੇ ਨਹੀਂ ਹੋ ਸਕਦੇ। ਪਰ ਪੁਲਿਸ ਨੇ ਉਹਨਾਂ ਨੂੰ ਭਗੌੜਾ ਵੀ ਐਲਾਨਿਆ, ਅਣਮਨੁੱਖੀ ਤਸ਼ੱਦਦ ਵੀ ਕੀਤਾ। ਪਰਿਵਾਰ ਇਸੇ ਕਰਕੇ ਅੱਜ ਪੂਰੇ ਦਾਅਵੇ ਦੇ ਨਾਲ ਕਹਿੰਦਾ ਹੈ ਕਿ ਜੇਕਰ ਪੁਲਿਸ ਜਥੇਦਾਰ ਕਾਉਂਕੇ ਨੂੰ ਭਗੌੜਾ ਕਰਾਰ ਦਿੰਦੀ ਹੈ ਤੇ ਫਿਰ ਪੁਲਿਸ ਦੀ ਅੱਜ ਵੀ ਇੰਨੀ ਹਿੰਮਤ ਕਿਉਂ ਨਾ ਹੋਈ, ਉਹਨਾਂ ਨੂੰ ਲੱਭ ਕਿਉਂ ਨਾ ਸਕੀ ਜੇਕਰ ਉਹ ਭਗੌੜੇ ਸਨ। ਫਿਰ ਇਸ ਦਾ ਮਤਲਬ ਪੁਲਿਸ ਦੋਨਾਂ ਪਾਸੇ ਨਾ ਕਾਮਯਾਬ ਰਹੀ ਹੈ। ਹੁਣ ਪੁਲਿਸ ਦਾ ਇੱਕ ਗੱਲ ਤਾਂ ਝੂਠੀ ਜ਼ਰੂਰ ਸਾਬਤ ਹੋਵੇਗੀ, ਜੇਕਰ ਭਗੌੜੇ ਸਨ ਤੇ ਅੱਜ ਤੱਕ ਲੱਭੇ ਕਿਉਂ ਨਾ, ਔਰ ਜੇ ਉਹ ਭਗੌੜੇ ਨਹੀਂ ਸਨ, ਤਾਂ ਇਸ ਦਾ ਮਤਲਬ ਸਾਫ਼ ਹੈ ਕਿ ਉਹਨਾਂ ਨੂੰ ਅਣਮਨੁੱਖੀ ਤਸ਼ੱਦਦ ਦਾ ਸਾਹਮਣਾ ਕਰਨਾ ਪਿਆ ਹੋਵੇਗਾ ਤੇ ਉਹਨਾਂ ਨੂੰ ਜਿਹੜੀ ਆ ਉਹਨਾਂ ਦੀ ਸ਼ਹਾਦਤ ਹੋ ਗਈ। ਇਹ ਪਰਿਵਾਰ ਦੀਆਂ ਕੁਝ ਗੱਲਾਂ ਨੇ ਔਰ ਵੱਖ-ਵੱਖ ਮੀਡੀਆ ਦੇ ਨਾਲ ਅੱਜਕੱਲ ਪਰਿਵਾਰ ਦੇ ਜਿਹੜੇ ਅੰਸ਼ ਜਾਂ ਇੰਟਰਵਿਊ ਸਾਹਮਣੇ ਆ ਰਹੇ ਨੇ, ਕੁਝ ਗੱਲਾਂ ਉਸ ਦੇ ਵਿੱਚੋਂ ਤੇ ਕੁਝ ਜਿਹੜੇ ਉਸ ਵੇਲੇ ਦੇ ਤਤਕਾਲੀ ਚਸ਼ਮਦੀਦ ਗਵਾਹ ਨੇ ਉਹਨਾਂ ਦੀ ਜ਼ੁਬਾਨੀ ਅਸੀਂ ABC Punjab ਦੇ ਉੱਤੇ ਲਗਾਤਾਰ ਤੁਹਾਡੇ ਨਾਲ ਜਥੇਦਾਰ ਕਾਉਂਕੇ ਨਾਲ ਜੁੜੀਆਂ ਕੁਝ ਦਿਲਚਸਪ ਗੱਲਾਂ, ਕੁਝ ਦਿਲ ਨੂੰ ਹਲੂਣਾ ਦੇਣ ਵਾਲੀਆਂ ਗੱਲਾਂ, ਰੂਹ ਕੰਬਾਉਣ ਵਾਲੀਆਂ ਗੱਲਾਂ, ਉਹ ਸਾਰੀਆਂ ਅਸੀਂ ਜਿੰਨੇ ਵੀ ਤੱਥ ਸਾਹਮਣੇ ਆ ਰਹੇ ਨੇ ਤੁਹਾਡੇ ਨਾਲ ਸਾਂਝੇ ਕਰਦੇ ਜਾ ਰਹੇ ਹਾਂ। ਖਾਸ ਕਰਕੇ ਗੁਰਮੇਲ ਕੌਰ ਕਹਿੰਦੇ ਨੇ ਕਿ ਉਹਨਾਂ ਦੇ ਪਤੀ ਦੇ ਘਰੇ ਜਾਣ ਸਮੇਂ ਉਹਨਾਂ ਦੇ ਬੋਲ ਨੇ ਜਿਹੜੇ ਉਹ ਹਾਲੇ ਵੀ ਸਾਨੂੰ ਚੇਤਿਆਂ ਦੇ ਵਿੱਚ ਨੇ, ਚਿੱਤ ਚੇਤਿਆਂ ਦੇ ਵਿੱਚ ਨੇ ਕਿ ਉਹਨਾਂ ਨੇ ਕੀ ਕਿਹਾ ਸੀ। ਜਿਵੇਂ ਪਹਿਲਾਂ ਜਾਣਕਾਰੀ ਕੀਤੀ ਕਿ 20 ਦਸੰਬਰ ਵਾਲੇ ਦਿਨ ਉਹਨਾਂ ਨੇ ਕਿਹਾ ਕਿ ਮੇਰੇ ਦੋਹਤੇ ਦੀ ਮੌਤ ਹੋ ਗਈ, ਉਸ ਦਿਨ ਪੁਲਿਸ ਮੇਰੇ ਪਤੀ ਨੂੰ ਫੜ ਕੇ ਲੈ ਗਈ ਔਰ ਘਰ ਦੇ ਵਿਹੜੇ ਵਿੱਚ ਲਾਸ਼ ਪਈ ਸੀ ਤੇ ਘਰ ਦਾ ਮੁਖੀ ਹਵਾਲਾਤ ਦੀਆਂ ਸਲਾਖਾਂ ਪਿੱਛੇ ਬੰਦ ਸੀ। ਮੈਂ ਕੁਝ ਹੋਰ ਸੱਜਣਾਂ ਨੂੰ, ਮੋਤਬਾਰ ਨੂੰ, ਬੰਦਿਆਂ ਨੂੰ ਨਾਲ ਲੈ ਕੇ ਜਗਰਾਉਂ ਥਾਣੇ ਵੀ ਗਈ ਸੀ। ਅਸੀਂ ਪੁਲਿਸ ਨੂੰ ਕਿਹਾ ਕਿ ਦੋਹਤੇ ਦੇ ਅੰਤਮ ਸੰਸਕਾਰ ਲਈ ਜਥੇਦਾਰ ਜੀ ਨੂੰ ਛੱਡਿਆ ਜਾਵੇ। ਪੁਲਿਸ ਵਾਲੇ ਉਸ ਦਿਨ ਤਾਂ ਮੰਨ ਗਏ, ਇਹ ਕਹਿ ਕੇ ਗੁਰਮੇਲ ਕੌਰ ਚੁੱਪ ਹੋ ਗਏ ਔਰ ਉਹਨਾਂ ਨੇ ਹੌਂਕਿਆਂ ਭਰੀ ਦਾਸਤਾਨ ਹੈ, ਹੌਂਕਿਆਂ ਦੇ ਨਾਲ ਦੱਸੀ। ਫਿਰ ਉਹੀ ਭਾਣਾ ਵਰਤ ਗਿਆ ਜਿਹੜਾ ਸਾਡੇ ਦਿਮਾਗਾਂ 'ਚ ਚੱਲ ਰਿਹਾ ਸੀ, ਘੁੰਮਦਾ ਰਹਿੰਦਾ ਸੀ ਅੱਠੇ ਪਹਿਰ, ਕਿ ਪੁਲਿਸ ਦੀ ਜਿਹੜੀ ਕਾਰਵਾਈ ਹੈ ਉਹ ਜਲਦੀ ਹੋ ਸਕਦੀ ਹੈ। 25 ਦਸੰਬਰ ਨੂੰ ਮੁੜ ਸਾਡੇ ਘਰ ਪੁਲਿਸ ਆ ਜਿਹੜੀ ਉਹ ਆ ਜਾਂਦੀ ਹੈ। ਜਥੇਦਾਰ ਪਿੰਡ ਦੇ ਗੁਰਦੁਆਰਾ ਸਾਹਿਬ 'ਚ ਕਥਾ ਕਰਨ ਗਏ ਹੋਏ ਸਨ। ਪੁਲਿਸ ਉਹਨਾਂ ਨੂੰ ਗੁਰਦੁਆਰੇ ਤੋਂ ਲੈ ਗਈ ਤੇ ਥੋੜੇ ਸਮੇਂ ਬਾਅਦ ਪੁਲਿਸ ਜਥੇਦਾਰ ਨੂੰ ਆਪਣੇ ਨਾਲ ਲੈ ਗਈ। ਗੁਰਮੇਲ ਕੌਰ ਕਹਿੰਦੇ ਨੇ ਕਿ ਉਹਨਾਂ ਦੇ ਪਤੀ ਦੇ ਘਰ ਜਾਣ ਸਮੇਂ ਬੋਲੇ ਗਏ ਬੋਲ ਹਾਲੇ ਵੀ ਉਹਨਾਂ ਦੇ ਜਿਹੜੇ ਨੇ ਚੇਤਿਆਂ ਦੇ ਵਿੱਚ ਨੇ ਤੇ ਉਹ ਸੁਣੇ ਸਨ। ਗੁਰਦੇਵ ਸਿੰਘ ਕਾਉਂਕੇ ਦੇ ਪੁਲਿਸ ਹਿਰਾਸਤ ਵਿੱਚ ਹੋਣ ਦੇ ਸਮੇਂ ਦੀਆਂ ਯਾਦਾਂ ਨੂੰ ਫਰੋਲਦਿਆਂ ਹੋਇਆਂ, ਭਾਵੁਕ ਹੁੰਦਿਆਂ ਹੋਇਆਂ ਗੁਰਮੇਲ ਕੌਰ ਇਹ ਵੀ ਕਹਿੰਦੇ ਨੇ ਕਿ ਉਹਨਾਂ ਪੁਲਿਸ ਪਾਰਟੀ ਨਾਲ ਘਰੋਂ ਬਾਹਰ ਪੈਰ ਰੱਖਣ ਸਮੇਂ ਜਥੇਦਾਰ ਨੇ ਕਿਹਾ ਸੀ, ਸਰਕਾਰ ਆਪਣੇ ਆਖਰੀ ਦਾਅ ਤੇ ਉਤਰ ਆਈ ਹੈ, ਹੁਣ ਪੁਲਿਸ ਵਾਲੇ ਹੱਦਾਂ ਪਾਰ ਕਰਨਗੇ ਤੇ ਤੁਸੀਂ ਵਾਹਿਗੁਰੂ ਤੇ ਅਟੱਲ ਭਰੋਸਾ ਰੱਖਣਾ। ਫਿਰ ਉਹੀ ਗੱਲ ਹੋਈ, ਪੁਲਿਸ ਨੇ ਮੇਰੇ ਪਤੀ ਨੂੰ ਕੋਹ ਕੋਹ ਕੇ ਮਾਰ ਮੁਕਾਇਆ। ਇਹ ਗੱਲ ਕਹਿਣੀ ਹੈ ਗੁਰਮੇਲ ਕੌਰ, ਜਿਹੜੇ ਕਿ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੇ ਪਤਨੀ ਨੇ। ਗੁਰਦੇਵ ਸਿੰਘ ਕਾਉਂਕੇ ਦੇ ਪੁਲਿਸ ਹਿਰਾਸਤ ਵਿੱਚ ਹੋਣ ਦੇ ਸਮੇਂ ਦੀਆਂ ਯਾਦਾਂ ਨੂੰ ਫਰੋਲਦਿਆਂ ਉਹਨਾਂ ਨੇ ਆਖਿਆ ਕਿ ਮੈਂ ਜਥੇਦਾਰ ਜੀ ਲਈ ਥਾਣੇ ਰੋਟੀ ਲੈ ਕੇ ਜਾਂਦੀ ਸੀ, ਪੁਲਿਸ ਵਾਲੇ ਰੋਟੀ ਵਾਲਾ ਡੱਬਾ ਖਾਲੀ ਕਰਕੇ ਮੋੜ ਦਿੰਦੇ ਸਨ। ਮੈਨੂੰ ਨਹੀਂ ਪਤਾ ਕਿ ਰੋਟੀ ਮੇਰੇ ਪਤੀ ਤੱਕ ਪਹੁੰਚਦੀ ਵੀ ਸੀ ਜਾਂ ਪੁਲਿਸ ਵਾਲੇ ਹੀ ਖਾ ਜਾਂਦੇ ਸਨ। ਮੈਂ ਪੁਲਿਸ ਵਾਲਿਆਂ ਨੂੰ ਬਥੇਰਾ ਆਖਦੀ ਸੀ ਕਿ ਮੈਨੂੰ ਮੇਰੇ ਪਤੀ ਨੂੰ ਮਿਲਣ ਦੀ ਇਜਾਜ਼ਤ ਦਿੱਤੀ ਜਾਵੇ, ਪਰ ਕੋਈ ਵੀ ਮੇਰੀ ਗੱਲ ਨਾ ਸੁਣਦਾ ਤੇ ਗੱਲ ਕੀ, ਸਾਰੇ ਸਵਰਨ ਘੋਟਣੇ ਤੋਂ ਡਰਦੇ ਸਨ। ਉਸ ਵੇਲੇ ਦਾ ਪੁਲਿਸ ਅਫਸਰ ਸੀ ਸਵਰਨ ਸਿੰਘ। 1992 ਚ ਪੁਲਿਸ ਜ਼ਿਲ੍ਹਾ ਜਗਰਾਉਂ ਦੇ ਵਿੱਚ ਐਸਐਸਪੀ ਅਹੁਦੇ ਦੇ ਉੱਤੇ ਤਾਇਨਾਤ ਸੀ। ਪੁਲਿਸ ਹਿਰਾਸਤ ਵਿੱਚ ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਉਹ ਬੀਤਦੀਆਂ ਗਈਆਂ। ਇੱਥੋਂ ਤੱਕ ਕਿ ਗੁਰਦੇਵ ਸਿੰਘ ਕਾਉਂਕੇ ਦੇ ਪੁੱਤਰ ਹਰੀ ਸਿੰਘ ਨੇ ਵੀ ਦੱਸਿਆ ਕਿ ਜਿਸ ਦਿਨ ਉਹਨਾਂ ਦੇ ਪਿਤਾ ਨੂੰ ਪੁਲਿਸ ਘਰੋਂ ਲੈ ਗਈ ਸੀ ਚੁੱਕ ਕੇ, ਉਸ ਵੇਲੇ ਉਹਨਾਂ ਦੀ ਉਮਰ 15 ਸਾਲ ਸੀ। ਗੁਰਮੇਲ ਕੌਰ ਨੇ ਕਿਹਾ ਕਿ ਇੱਕ ਦਿਨ ਪਿੰਡ ਕਲੇਰ ਦੀ ਇੱਕ ਔਰਤ ਜਗਰਾਉਂ ਥਾਣੇ ਦੇ ਅੰਦਰ ਗਈ ਸੀ ਤੇ ਉਸਨੇ ਬਾਹਰ ਆ ਕੇ ਦੱਸਿਆ ਸੀ ਕਿ ਜਥੇਦਾਰ ਦੀ ਹਾਲਤ ਹੁਣ ਠੀਕ ਨਹੀਂ ਹੈ। ਉਹਨਾਂ ਦੱਸਿਆ ਕਿ ਉਸ ਔਰਤ ਨੇ ਮੈਨੂੰ ਇਹ ਵੀ ਕਿਹਾ ਸੀ ਕਿ ਜਥੇਦਾਰ ਜੀ ਦੇ ਕਾਫੀ ਸੱਟਾਂ ਲੱਗੀਆਂ ਨੇ, ਉਹਨਾਂ ਨੂੰ ਭੁੰਜੇ ਸੁੱਟਿਆ ਹੋਇਆ ਤੇ ਉਹਨਾਂ ਨੂੰ ਇੱਕ ਗਦੇਲੇ ਦੀ ਲੋੜ ਹੈ। ਅਸੀਂ ਉਸ ਵੇਲੇ ਘਰ ਤੋਂ ਇੱਕ ਗਦੇਲਾ ਚਾਦਰ ਲਪੇਟ ਕੇ ਥਾਣੇ ਫੜਾ ਕੇ ਆਏ ਸੀ। ਅੱਖਾਂ ਨਮ ਕਰਦਿਆਂ ਹੋਇਆਂ ਉਹਨਾਂ ਨੇ ਗੱਲ ਜਾਰੀ ਰੱਖੀ ਔਰ ਕਿਹਾ ਕਿ ਪਰ ਅਫਸੋਸ ਇਸ ਗੱਲ ਦਾ ਹੈ ਕਿ ਜਥੇਦਾਰ ਨੂੰ ਮਾਰ ਕੇ ਉਹਨਾਂ ਦੀ ਲਾਸ਼ ਨੂੰ ਖੁਰਦ-ਬੁਰਦ ਕਰਨ ਤੋਂ ਬਾਅਦ ਇੱਕ ਪੁਲਿਸ ਵਾਲੇ ਨੇ ਹੀ ਉਹੀ ਗਦੇਲਾ ਉਸੇ ਤਰ੍ਹਾਂ ਚਾਦਰ ਵਿੱਚ ਲਪੇਟਿਆ ਹੋਇਆ ਤੇ ਮੇਰੇ ਹੱਥਾਂ ਵਿੱਚ ਆ ਕੇ ਫੜਾ ਦਿੱਤਾ ਸੀ। ਗੁਰਮੇਲ ਕੌਰ 1998 ਵਿੱਚ ਤਤਕਾਲੀ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਚੰਡੀਗੜ੍ਹ ਜਾ ਕੇ ਮਿਲਣ ਦਾ ਵੀ ਜ਼ਿਕਰ ਕਰਦੇ ਨੇ। ਉਹਨਾਂ ਕਿਹਾ ਕਿ ਮੈਂ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਭਾਈ ਜਸਵੀਰ ਸਿੰਘ ਰੋਡੇ ਅਤੇ ਕੁਝ ਹੋਰਨਾਂ ਲੋਕਾਂ ਨਾਲ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਮਿਲੀ ਸੀ। ਜਾਂਚ ਰਿਪੋਰਟਾਂ ਸਮੇਂ-ਸਮੇਂ ਤੇ ਸਾਹਮਣੇ ਆਉਂਦੀਆਂ ਰਹੀਆਂ, ਪਰ ਦੋਸ਼ੀਆਂ ਨੂੰ ਹਾਲੇ ਤੱਕ ਕਟਹਿਰੇ ਵਿੱਚ ਖੜਾ ਨਹੀਂ ਸੀ ਕੀਤਾ ਜਾ ਸਕਿਆ। ਗੁਰਦੇਵ ਸਿੰਘ ਕਾਉਂਕੇ 26 ਜਨਵਰੀ 1986 ਵਾਲੇ ਦਿਨ ਅੰਮ੍ਰਿਤਸਰ ਵਿਖੇ ਬੁਲਾਏ ਗਏ ਸਰਬੱਤ ਖਾਲਸਾ ਦੌਰਾਨ ਅਕਾਲ ਤਖਤ ਦਾ ਕਾਰਜਕਾਰੀ ਜਥੇਦਾਰ ਚੁਣੇ ਗਏ ਸਨ। ਪਰਿਵਾਰ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਕਿ ਅਕਾਲ ਤਖਤ ਦੇ ਜਥੇਦਾਰ ਦੇ ਆਦੇਸ਼ ਤੋਂ ਬਾਅਦ ਹੀ ਹਾਲ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਵਫਦ ਉਹਨਾਂ ਦੇ ਘਰ ਵੀ ਆਇਆ ਸੀ। ਪਰਿਵਾਰਕ ਮੈਂਬਰ ਇਹ ਵੀ ਦੱਸਦੇ ਨੇ ਕਿ ਇਸ ਮਾਮਲੇ ਵਿੱਚ ਨਿਆਂ ਮਿਲਣ ਵਿੱਚ ਹੁਣ ਬਹੁਤ ਦੇਰੀ ਹੋ ਗਈ ਹੈ। ਗੁਰਦੇਵ ਸਿੰਘ ਕਾਉਂਕੇ ਦੇ ਪੁੱਤਰ ਹਰੀ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਉਮਰ ਤਾਂ ਭਾਵੇਂ ਉਸ ਵੇਲੇ 15 ਸਾਲ ਸੀ, ਪਰ ਉਹਨਾਂ ਨੂੰ ਉਹਨਾਂ ਦੇ ਪਿਤਾ ਦੇ ਸ਼ਬਦ ਜ਼ਰੂਰ ਯਾਦ ਨੇ। ਮੇਰੇ ਤਾਂ ਉਹ ਪਿਤਾ ਸਨ, ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਉਹ ਸਿੱਖ ਕੌਮ ਦੇ ਜਥੇਦਾਰ ਸਨ। ਇਸ ਲਈ ਇਨਸਾਫ ਸਾਨੂੰ ਨਹੀਂ ਸਗੋਂ ਕੌਮ ਨੂੰ ਚਾਹੀਦਾ। ਜਦੋਂ ਮੈਂ ਤੇ ਮੇਰਾ ਭਰਾ ਮੇਰੀ ਆਪਣੀ ਮਾਤਾ ਨਾਲ ਮਿਲ ਕੇ ਇਨਸਾਫ ਲੈਣ ਲਈ ਆਪਣੇ ਕਦਮ ਅੱਗੇ ਵਧਾਏ ਤਾਂ ਪੁਲਿਸ ਨੇ ਫੜ ਲਿਆ। ਬਾਅਦ ਵਿੱਚ ਮੇਰੇ ਭਰਾ ਨੂੰ ਤਾਂ ਛੱਡ ਦਿੱਤਾ ਗਿਆ, ਪਰ ਮੇਰੇ ਉੱਪਰ ਬੰਬ ਧਮਾਕਾ ਕਰਨ ਦਾ ਕੇਸ ਮੜ੍ਹ ਦਿੱਤਾ ਗਿਆ। ਉਹ ਇਲਜ਼ਾਮ ਲਾਉਂਦੇ ਨੇ ਕਿ ਇਸ ਦਾ ਕਾਰਨ ਸਿੱਧਾ ਹੈ ਕਿ ਅਸੀਂ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਲਈ ਕੋਈ ਕਾਨੂੰਨੀ ਲੜਾਈ ਨਾ ਲੜ ਸਕੀਏ। ਇਹ ਵੱਖਰੀ ਗੱਲ ਹੈ ਕਿ ਬੰਬ ਧਮਾਕੇ ਦਾ ਕੇਸ ਵਿੱਚ ਮੈਨੂੰ ਬਰੀ ਕਰ ਦਿੱਤਾ ਗਿਆ। ਹਰੀ ਸਿੰਘ ਨੇ ਦੱਸਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਫਦ ਨੇ ਅਗਲੇਰੀ ਕਾਨੂੰਨੀ ਕਾਰਵਾਈ ਲਈ ਲੋਕਾਂ ਕੋਲੋਂ ਜਾਣਕਾਰੀਆਂ ਮੰਗੀਆਂ ਸਨ, ਦੋਸ਼ੀ ਪੁਲਿਸ ਵਾਲਿਆਂ ਦਾ ਹਵਾਲਾ ਪੁੱਛਿਆ ਸੀ, ਜਿਹੜਾ ਵਫਦ ਨੂੰ ਦੱਸ ਦਿੱਤਾ ਗਿਆ। ਉਹ ਕਹਿੰਦੇ ਹਨ ਕਿ ਸਾਡੀ ਤਾਂ ਇੱਕੋ ਹੀ ਮੰਗ ਹੈ ਕਿ ਜਿਹੜੇ ਦੋਸ਼ੀ ਪੁਲਿਸ ਵਾਲੇ ਜਿਉਂਦੇ ਬਚੇ ਹਨ, ਉਹਨਾਂ ਖਿਲਾਫ ਤਾਂ ਹਰ ਹਾਲਤ ਵਿੱਚ ਕਾਨੂੰਨੀ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ। ਗੱਲ ਫਿਰ ਉਹੀ ਹੈ ਕਿ ਇਨਸਾਫ ਸਾਨੂੰ ਨਹੀਂ ਸਿੱਖ ਕੌਮ ਨੂੰ ਚਾਹੀਦਾ, ਜਿਨ੍ਹਾਂ ਦੇ ਗੁਰਦੇਵ ਸਿੰਘ ਕਾਉਂਕੇ ਜਥੇਦਾਰ ਸਨ।
ਅਸਲ ਵਿੱਚ ਇਸ ਦਿਨ ਦਮਦਮੀ ਟਕਸਾਲ, ਜਿਹੜਾ ਕਿ 26 ਜਨਵਰੀ 1986 ਵਾਲਾ ਦਿਨ ਸੀ, ਅੰਮ੍ਰਿਤਸਰ ਵਿਖੇ ਬੁਲਾਏ ਗਏ ਸਰਬੱਤ ਖਾਲਸਾ ਦੌਰਾਨ ਅਕਾਲ ਤਖਤ ਦਾ ਕਾਰਜਕਾਰੀ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਨੂੰ ਬਣਾ ਦਿੱਤਾ ਗਿਆ। ਦਮਦਮੀ ਟਕਸਾਲ ਦੇ ਮੁਖੀ ਰਹੇ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਪਿਤਾ ਭਤੀਜੇ ਦਮਦਮੀ ਟਕਸਾਲ ਦੇ ਮੁਖੀ ਰਹੇ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਭਤੀਜੇ ਜਸਵੀਰ ਸਿੰਘ ਰੋਡੇ ਨੂੰ ਅਕਾਲ ਤਖਤ ਦਾ ਜਥੇਦਾਰ ਥਾਪਿਆ ਗਿਆ ਸੀ, ਪਰ ਇਸ ਵੇਲੇ ਜਸਵੀਰ ਸਿੰਘ ਰੋਡੇ ਦੇ ਜੇਲ੍ਹ ਵਿੱਚ ਹੋਣ ਕਾਰਨ ਕਾਰਜਕਾਰੀ ਜਥੇਦਾਰ ਥਾਪਣਾ ਜ਼ਰੂਰੀ ਸੀ, ਜਿਸ ਕਰਕੇ ਗੁਰਦੇਵ ਸਿੰਘ ਕਾਉਂਕੇ ਨੂੰ ਇਸ ਲਈ ਚੁਣਿਆ ਗਿਆ। ਪੰਜਾਬ 'ਚ ਖਾਲਿਸਤਾਨ ਪੱਖੀ ਲਹਿਰ ਜ਼ੋਰਾਂ ਤੇ ਸੀ, ਜਿਸ ਕਾਰਨ ਪੁਲਿਸ ਦਾ ਇਲਜ਼ਾਮ ਸੀ ਕਿ ਜਥੇਦਾਰ ਕਾਉਂਕੇ ਇਸ ਹਥਿਆਰਬੰਦ ਲਹਿਰ ਵਿੱਚ ਸ਼ਾਮਲ ਨੇ। ਉਹਨਾਂ ਨੂੰ ਇੱਕ ਕਤਲ ਕੇਸ ਦੇ ਸਬੰਧ ਵਿੱਚ ਵੀ ਗ੍ਰਿਫਤਾਰ ਕੀਤਾ ਗਿਆ, ਪਰ ਗ੍ਰਿਫਤਾਰੀ ਤੋਂ ਬਾਅਦ ਪੁਲਿਸ ਨੇ ਦਾਅਵਾ ਕੀਤਾ ਕਿ ਉਹ ਇੱਕ ਪੁਲਿਸ ਮੁਕਾਬਲੇ ਦੌਰਾਨ ਹੱਥਕੜੀ ਲੱਗਿਆਂ ਹੀ ਭਗੌੜੇ ਹੋ ਗਏ, ਪਰ ਪਰਿਵਾਰ ਦਾ ਇਲਜ਼ਾਮ ਹੈ ਕਿ ਉਹਨਾਂ ਨੇ ਪੁਲਿਸ ਤਸ਼ੱਦਦ ਕਰਕੇ ਮਾਰ ਦਿੱਤਾ ਗਿਆ। ਇਹਨਾਂ ਇਲਜ਼ਾਮਾਂ ਨੂੰ ਪੁਲਿਸ ਕਦੇ ਵੀ ਸਵੀਕਾਰ ਨਹੀਂ ਕਰ ਰਹੀ। ਕਈ ਜਾਂਚ ਕਮਿਸ਼ਨ ਵੀ ਬਣੇ। ਹਾਲਾਂਕਿ bp tiwari ਵੱਲੋਂ ਕੀਤੀ ਗਈ ਜਾਂਚ ਰਿਪੋਰਟ ਭਾਵੇਂ ਸਾਲ 1998-99 ਵਿੱਚ ਤਤਕਾਲੀਨ ਸਰਕਾਰ ਨੂੰ ਸੌਂਪ ਦਿੱਤੀ ਗਈ ਸੀ, ਪਰ ਇਸ ਨੂੰ ਜੱਗ ਜ਼ਾਹਰ ਨਹੀਂ ਸੀ ਕੀਤਾ ਗਿਆ। ਤਤਕਾਲੀ ਅਕਾਲੀ ਭਾਜਪਾ ਸਰਕਾਰ ਦੇ ਵਿੱਚ ਸਭ ਤੋਂ ਕਰਤਾ ਧਰਤਾ ਉਸ ਵੇਲੇ ਪ੍ਰਕਾਸ਼ ਸਿੰਘ ਬਾਦਲ ਸਨ ਨੇ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੇ ਮਾਮਲੇ ਦੀ ਜਾਂਚ ਲਈ ਕਮਿਸ਼ਨ ਵੀ ਕਾਇਮ ਕੀਤਾ ਸੀ। bp tiwari ਵੱਲੋਂ ਕੀਤੀ ਗਈ ਜਾਂਚ ਰਿਪੋਰਟ ਭਾਵੇਂ ਸਾਲ 1998 ਚ ਤਤਕਾਲੀ ਸਰਕਾਰ ਨੂੰ ਸੌਂਪ ਦਿੱਤੀ ਗਈ, ਪਰ ਉਹ ਲੋਕਾਂ ਸਾਹਮਣੇ ਨਾ ਆਈ। bp tiwari ਕਮਿਸ਼ਨ ਵੱਲੋਂ ਕੀਤੀ ਗਈ ਜਾਂਚ ਵਿੱਚ ਪੁਲਿਸ ਦੇ ਕੁਝ ਅਧਿਕਾਰੀਆਂ ਵੱਲੋਂ ਵੀ ਉਂਗਲ ਉੱਠੀ ਸੀ। ਬਾਅਦ ਵਿੱਚ ਇਸ ਜਾਂਚ ਕਮਿਸ਼ਨ ਦੀ ਰਿਪੋਰਟ ਨੂੰ ਲਾਂਭੇ ਰੱਖਦੇ ਹੋਏ ਸਰਕਾਰ ਵੱਲੋਂ ਇੱਕ ਵੱਖਰੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਵੀ ਬਣਾਈ ਗਈ, ਜੋ ਅਸਲੀਅਤ ਸਾਹਮਣੇ ਆ ਸਕੇ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਜਥੇਦਾਰ ਕਾਉਂਕੇ ਵਾਲੇ ਮਾਮਲੇ 'ਚ ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਜਦੋਂ ਪੁਲਿਸ ਹਥਿਆਰਾਂ ਦੀ ਬਰਾਮਦਗੀ ਲਈ ਹੱਥਕੜੀਆਂ ਸਮੇਤ ਲੈ ਗਈ ਸੀ ਤਾਂ ਉਹ ਭਗੌੜਾ ਕਰਾਰ ਦੇ ਦਿੱਤੇ ਗਏ। ਪਰਿਵਾਰਕ ਮੈਂਬਰ ਇਹ ਸਵਾਲ ਚੁੱਕਦੇ ਨੇ ਕਿ ਆਖਰਕਾਰ ਇੰਨੇ ਸਾਲ ਬੀਤਣ ਦੇ ਬਾਵਜੂਦ ਵੀ ਪੁਲਿਸ ਉਹਨਾਂ ਦੀ ਭਾਲ ਫਿਰ ਕਿਉਂ ਨਾ ਕਰ ਸਕੀ। ਇਸ ਮੁੱਦੇ ਤੇ ਸਵਾਲ ਵੀ ਚੁੱਕਦੇ ਰਹੇ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਜਸਟਿਸ ਰਹਿ ਚੁੱਕੇ ਅਜੀਤ ਸਿੰਘ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਨੇ ਪੰਜਾਬ ਤੇ ਹਰਿਆਣਾ high court ਦਾ ਦਰਵਾਜ਼ਾ ਵੀ ਖੜਕਾਇਆ ਸੀ। ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੇ ਮੁੱਦੇ ਨੂੰ ਲੈ ਕੇ Committee for Coordination of Disappearance in Punjab ਨੇ ਆਪਣੇ ਤੌਰ ਤੇ ਵੀ ਜਾਂਚ ਕੀਤੀ ਸੀ। ਇਸ ਜਾਂਚ ਵਿੱਚ ਵੀ ਪੁਲਿਸ ਦੀ ਭਗੌੜਾ ਹੋਣ ਵਾਲੀ ਕਹਾਣੀ ਤੇ ਸਵਾਲ ਖੜੇ ਕੀਤੇ ਗਏ ਸਨ। ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਇੰਨਾ ਕੁਝ ਹੋਣ ਦੇ ਬਾਵਜੂਦ ਹਾਲੇ ਤੱਕ ਗੱਲ ਕਿਸੇ ਵੀ ਤਣ ਪੱਤਣ ਨਹੀਂ ਲੱਗੀ। ਵੱਖ-ਵੱਖ ਪੰਜਾਬੀ ਚੈਨਲਾਂ ਤੇ ਪੰਜਾਬੀ ਵੈਬਸਾਈਟ ਤੇ ਅਖਬਾਰੀ ਅਦਾਰੇ ਨੇ ਜਿਹੜੇ ਉਹ ਲਗਾਤਾਰ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੀ ਪੜਤਾਲੀਆ ਰਿਪੋਰਟ ਤੇ ਹੋਰ ਤੱਥ ਵੀ ਨਸ਼ਰ ਕਰ ਰਹੇ ਨੇ ਔਰ ਇਸੇ ਦੇ ਦੌਰਾਨ ਹੀ ਰਿਪੋਰਟ ਨੇ ਬੜੇ ਖੁਲਾਸੇ ਕੀਤੇ ਨੇ। ਅਕਾਲ ਤਖਤ ਸਾਹਿਬ ਦੇ ਸਾਬਕਾ ਕਾਰਜਕਾਰੀ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੀ ਪੁਲਿਸ ਹਿਰਾਸਤ ਦੌਰਾਨ ਕਥਿਤ ਤੌਰ ਉੱਤੇ ਹੋਈ ਮੌਤ ਦਾ ਮਾਮਲਾ ਕਰੀਬ 3 ਦਹਾਕੇ ਮੁੜ ਚਰਚਾ 'ਚ ਆਇਆ।
ADGP bp Tiwari ਨੇ ਗੁਰਦੇਵ ਸਿੰਘ ਕਾਉਂਕੇ ਦੇ ਗੈਰ ਕਾਨੂੰਨੀ ਨਿਆਂਇਕ ਕਤਲ ਦੇ ਇਲਜ਼ਾਮਾਂ ਸੰਬੰਧੀ ਆਪਣੀ ਜਾਂਚ ਦੇ ਵਿੱਚ ਸਿੱਟੇ 'ਚ ਲਿਖਿਆ ਹੈ ਕਿ ਸਾਰੇ ਹਾਲਾਤ ਨੂੰ ਦੇਖਦੇ ਹੋਏ ਸਪਸ਼ਟ ਹੁੰਦਾ ਹੈ ਕਿ ਤਤਕਾਲੀ SHO ਤੇ ਹੁਣ DSP Gurmeet Singh ਵੱਲੋਂ 25 ਦਸੰਬਰ 1992 ਨੂੰ ਭਾਈ ਗੁਰਦੇਵ ਸਿੰਘ ਨੂੰ ਉਸ ਦੇ ਘਰੋਂ ਲਿਆਇਆ ਗਿਆ, ਜੋ ਕਿ ਮੁੜ ਕੇ ਵਾਪਸ ਨਹੀਂ ਆਏ। ਇਸ ਰਿਪੋਰਟ ਵਿੱਚ ਅੱਗੇ ਕਿਹਾ ਗਿਆ ਕਿ ਇਹ ਗੱਲ ਵਿਸ਼ਵਾਸਯੋਗ ਨਹੀਂ ਹੈ ਕਿ ਗੁਰਦੇਵ ਸਿੰਘ ਕਾਉਂਕੇ ਨੂੰ 2 ਜਨਵਰੀ 1993 ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਉਹ ਪਿੰਡ ਕੰਨਿਆਂ ਦੀ ਹੱਦ ਉੱਤੇ ਖਾੜਕੂਆਂ ਅਤੇ ਪੁਲਿਸ ਦਰਮਿਆਨ ਹੋਈ ਗੋਲੀਬਾਰੀ ਦੌਰਾਨ ਬੈਲਟ ਤੋੜ ਕੇ ਭੱਜ ਗਏ ਸਨ। ਇਸ ਰਿਪੋਰਟ ਵਿੱਚ ਇਹ ਵੀ ਕਿਹਾ ਗਿਆ ਕਿ ਇਸ ਗੱਲ ਦਾ ਕੋਈ ਸਬੂਤ ਨਹੀਂ ਮਿਲਿਆ ਕਿ ਗੁਰਦੇਵ ਸਿੰਘ ਨੂੰ ਪੁਲਿਸ ਨੇ ਕੁੱਟ ਕੇ ਮਾਰ ਦਿੱਤਾ। ਸਾਬਕਾ ਸਿਪਾਹੀ ਦਰਸ਼ਨ ਸਿੰਘ, ਜੋ ਕੁੱਟ ਮਾਰ ਦੇ ਗਵਾਹ ਹਨ, ਦੇ ਮਨੁੱਖੀ ਅਧਿਕਾਰਾਂ ਤੇ ਜਾਂਚ ਟੀਮ ਅੱਗੇ ਦਿੱਤੇ ਆਪਣੇ ਬਿਆਨਾਂ ਵਿੱਚ ਬਹੁਤ ਫਰਕ ਹੈ। ਗੁਰਦੇਵ ਸਿੰਘ ਕਾਉਂਕੇ ਦੀ ਗੈਰ ਕਾਨੂੰਨੀ ਹਿਰਾਸਤ ਸੰਬੰਧੀ ਕਿਸੇ ਵੀ ਵਿਅਕਤੀ ਨੇ ਕਿਸੇ ਅਧਿਕਾਰੀ ਕੋਲ ਕੋਈ ਸ਼ਿਕਾਇਤ ਦਰਜ ਨਹੀਂ ਕਰਵਾਈ, ਨਾ ਹੀ ਕੋਈ ਡਾਕਟਰੀ ਮੁਆਇਨਾ ਕਰਵਾਇਆ ਗਿਆ। ਲੱਗਦਾ ਹੈ ਕਿ ਉਹਨਾਂ ਦੀ ਕਹਾਣੀ ਤੇ ਯਕੀਨ ਕਰਨਾ ਉਚਿਤ ਨਹੀਂ ਹੋਵੇਗਾ। ਇਸ ਰਿਪੋਰਟ ਵਿੱਚ ਇਹ ਵੀ ਕਿਹਾ ਗਿਆ ਕਿ ਸਾਰੇ ਬਿਆਨਾਂ ਦੀ ਘੋਖ ਕਰਨ ਤੋਂ ਬਾਅਦ ਲੱਗਦਾ ਹੈ ਕਿ ਕਾਉਂਕੇ ਨੂੰ ਪੁਲਿਸ ਹਿਰਾਸਤ ਵਿੱਚ ਰੱਖ ਕੇ ਝੂਠਾ ਕੇਸ ਬਣਾਉਣ ਦੀ ਕਹਾਣੀ ਦਾ ਸਾਰੇ ਤੇ ਛੋਟੇ ਵੱਡੇ ਅਫਸਰਾਂ ਨੂੰ ਪਤਾ ਸੀ, ਪਰ ਉਸ ਸਮੇਂ ਪੁਲਿਸ ਦਾ ਮਾਹੌਲ ਸੀ। ਉਸ ਤੋਂ ਜ਼ਾਹਿਰ ਹੁੰਦਾ ਹੈ ਕਿ ਪੁਲਿਸ ਅਧਿਕਾਰੀ ਜਾਂ ਜ਼ਿਮਨੀਆਂ ਲਿਖਦੇ ਹੀ ਨਹੀਂ ਸਨ ਜਾਂ ਛੋਟੇ ਅਫਸਰਾਂ ਦੁਆਰਾ ਲਿਖੀ ਜ਼ਿਮਨੀ ਉੱਤੇ ਬਿਨਾਂ ਪੜ੍ਹੇ ਦਸਤਖਤ ਕਰਦੇ ਰਹੇ ਸਨ। ਇਸ ਮਾਮਲੇ ਦੇ ਵਿੱਚ ਲਗਾਤਾਰ ਆ ਜਿਹੜੀ ਰਿਪੋਰਟਿੰਗ ਹੋ ਰਹੀ ਹੈ, ਖਾਸ ਕਰਕੇ BBC news Punjabi ਨੇ ਪੁਲਿਸ ਦੇ ਬੁਲਾਰੇ ਤੇ ਪੁਲਿਸ ਦੇ ਇੰਸਪੈਕਟਰ ਜਨਰਲ ਸੁਖਚੈਨ ਸਿੰਘ ਗਿੱਲ ਨਾਲ ਸੰਪਰਕ ਕੀਤਾ। ਇਸ ਮਾਮਲੇ 'ਚ ਪੁਲਿਸ ਦੁਆਰਾ ਕੀਤੀ ਗਈ ਕਿਸੇ ਵੀ ਕਾਰਵਾਈ ਦੇ ਵੇਰਵੇ ਤੇ ਪੰਜਾਬ ਪੁਲਿਸ ਦਾ ਪੱਖ ਲੈਣ ਦੀ ਕੋਸ਼ਿਸ਼ ਕੀਤੀ। ਇਸ ਰਿਪੋਰਟ ਦੇ ਜ਼ਰੀਏ ਵੀ ਔਰ ਵੈਸੇ ਵੀ ਜਿਹੜੇ ਇੰਟਰਵਿਊਜ਼ ਦੇ ਵਿੱਚ ਪਰਿਵਾਰਕ ਮੈਂਬਰ ਕਹਿ ਰਹੇ ਨੇ, ਪੀੜਤ ਪਰਿਵਾਰ ਕਹਿ ਰਿਹਾ, ਲਗਾਤਾਰ ਇਸ ਮਾਮਲੇ ਤੇ ਚਰਚਾ ਹੋ ਰਹੀ ਹੈ। ਪਰ ਸਵਾਲ ਇਹ ਹੈ ਕਿ ਪਰਿਵਾਰ ਤਾਂ ਜੋ ਕੁਝ ਕਹਿ ਹੀ ਰਿਹਾ ਤੇ ਦੂਸਰੇ ਪਾਸੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਮੌਜੂਦਾ ਗਿਆਨੀ ਰਘਬੀਰ ਸਿੰਘ, ਉਹਨਾਂ ਨੇ ਵੀ SGPC ਨੂੰ ਆਦੇਸ਼ ਦੇ ਦਿੱਤਾ ਸੀ। ਹਾਲਾਂਕਿ ਸਵਾਲ ਇਹ ਵੀ ਖੜੇ ਹੋਏ ਕਿ ਜਿਹੜਾ ਰੋਲ ਨਿਭਾਉਣਾ ਚਾਹੀਦਾ ਸੀ ਉਹ ਨਹੀਂ ਸੀ ਨਿਭਾਇਆ ਜਾ ਰਿਹਾ, ਤਾਂ FIR ਦਰਜ ਕਰਵਾਉਣ ਦੀ ਪੈਰਵਾਈ ਕਰਨ ਦੀ ਗੱਲ ਆਖੀ ਗਈ ਹੈ, ਪਰ ਕੀ ਇਸ ਮਾਮਲੇ 'ਚ ਇਨਸਾਫ ਮਿਲੇਗਾ? ਪਰ ਸਭ ਤੋਂ ਵੱਧ ਅਣਮਨੁੱਖੀ ਤਸ਼ੱਦਦ ਦੀ ਜਿਹੜੀ ਕਹਾਣੀ ਹੈ, ਉਹਨਾਂ ਵਿੱਚੋਂ ਇੱਕ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੀ ਕਹਾਣੀ ਹੈ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਜਿਹੜੀ ਹੈ ਸੱਤਾ ਵਿੱਚ ਜਿਹੜੇ ਜਿਹੜੇ ਸਮੇਂ ਰਹੀ, ਚਾਹੇ ਉਹ 1998 ਵਾਲਾ ਸਮਾਂ ਸੀ, 97 ਤੋਂ 2002 ਤੱਕ ਜਾਂ ਫਿਰ 7 ਤੋਂ 17 ਤੱਕ, ਇਸ ਦੌਰਾਨ ਇਸ ਰਿਪੋਰਟ ਦੇ ਬਾਰੇ, ਇਸ ਕੇਸ ਦੇ ਬਾਰੇ ਸ਼੍ਰੋਮਣੀ ਅਕਾਲੀ ਦਲ ਨੇ ਪੈਰਵਾਈ ਕਿਉਂ ਨਾ ਕੀਤੀ? ਇਹ ਵੀ ਆਪਣੇ ਆਪ 'ਚ ਵੱਡੇ ਸਵਾਲ ਖੜੇ ਹੋ ਰਹੇ ਨੇ। ਤੇ ਉਸ ਦੇ ਉੱਤੇ ਹੁਣ ਕਿਹਾ ਇਹ ਜਾ ਰਿਹਾ, ਦਾਅਵਾ ਕੀਤਾ ਜਾ ਰਿਹਾ ਕਿ ਪਹਿਲਾਂ ਜੋ ਹੋਇਆ ਉਸ ਨੂੰ ਭੁੱਲ ਜਾਣਾ ਚਾਹੀਦਾ ਹੈ, ਪਰ ਉਸ ਵਕਤ ਜਿਹੜਾ ਤਸ਼ੱਦਦ ਹੋਇਆ, ਅਣਮਨੁੱਖੀ ਤਸ਼ੱਦਦ ਹੋਇਆ, ਉਸ ਦੇ ਲਈ ਇਨਸਾਫ ਕਿਵੇਂ ਲੈਣਾ, ਇਸ ਦੇ ਲਈ ਪੰਥ ਨੂੰ ਇੱਕ ਮੰਚ ਤੇ ਇਕੱਠਾ ਹੋਣਾ ਚਾਹੀਦਾ ਹੈ। ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਹੁਣ ਚਰਚਾ ਦਾ ਵਿਸ਼ਾ ਬਣ ਗਈਆਂ ਨੇ ਤੇ 30 ਸਾਲ ਬਾਅਦ, ਯਾਨੀ ਕਿ 3 ਦਹਾਕਿਆਂ ਬਾਅਦ ਇਹ ਮੁੜ ਚਰਚਾ ਦਾ ਵਿਸ਼ਾ ਬਣਨਾ ਕੇਸ ਇਸ ਕਰਕੇ ਕਿਉਂਕਿ ਪੜਤਾਲੀਆ ਰਿਪੋਰਟ ਪੰਜਾਬ ਮਨੁੱਖੀ ਅਧਿਕਾਰਾਂ ਦੇ ਸੰਗਠਨ, ਜਿਹੜਾ ਉਹਨਾਂ ਲਈ ਲੜਨ ਵਾਲੀ ਸੰਸਥਾ ਹੈ, ਉਸ ਨੇ ਉਹ ਰਿਪੋਰਟ ਬਾਹਰ ਲਿਆਂਦੀ ਹੈ ਔਰ ਉਹ ਰਿਪੋਰਟ ਜਦੋਂ ਜਗਜ਼ਾਹਰ ਹੋਣ ਲੱਗੀ ਹੈ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਸੌਂਪ ਦਿੱਤੀ ਗਈ ਕਿ ਇਸ ਦੇ ਉੱਤੇ ਅਗਲੀ ਕਾਰਵਾਈ ਕਰੋ। ਹੁਣ ਦੇਖਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਇਨਸਾਫ ਕਦੋਂ ਮਿਲਦਾ ਹੈ, ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਥੇਦਾਰ ਕਾਉਂਕੇ ਦਾ ਪਰਿਵਾਰ ਅੱਜ ਵੀ ਵਿਲਕ ਰਿਹਾ ਹੈ, ਅੱਜ ਵੀ ਉਸੇ ਉਮੀਦ 'ਚ ਹੈ। ਉਹਨਾਂ ਦਾ ਕਹਿਣਾ ਹੈ ਕਿ ਸਿਰਫ ਉਹ ਸਾਡੇ ਪਰਿਵਾਰਕ ਮੈਂਬਰ ਸਨ ਇਸ ਕਰਕੇ ਨਹੀਂ, ਪਰ ਉਹ ਕੌਮ ਦੇ ਜਥੇਦਾਰ ਸਨ, ਇਸ ਕਰਕੇ ਇਨਸਾਫ ਇਕੱਲਾ ਸਾਨੂੰ ਨਹੀਂ, ਸਾਰੀ ਕੌਮ ਨੂੰ ਮਿਲਣਾ ਚਾਹੀਦਾ ਹੈ। ਤਾਂ ਤੁਸੀਂ ਇਹ ਸਾਰੇ ਕੇਸ ਦੇ ਬਾਰੇ, ਸਾਰੇ ਤਮਾਮ ਵਿਸ਼ੇ ਦੇ ਬਾਰੇ ਕੀ ਸੋਚਦੇ ਹੋ, ਉਸ ਦੇ ਬਾਰੇ ਆਪਣੀ ਰਾਏ ਕਮੈਂਟ ਬਾਕਸ ਤੇ ਸਾਂਝੀ ਕਰ ਸਕਦੇ ਹੋ। ਕਿਸ ਕਿਸ ਦੀ ਕਿੱਥੇ ਕੀ ਕੀ ਜ਼ਿੰਮੇਵਾਰੀ ਬਣਦੀ ਸੀ, ਕਿਸ ਵੱਲੋਂ ਹੁਣ ਤੱਕ ਨਿਭਾਈ ਗਈ ਤੇ ਕਿਸ ਵੱਲੋਂ ਹਾਲੇ ਘਾਟਾਂ ਰਹਿ ਗਈਆਂ, ਉਸ ਦੇ ਬਾਰੇ ਵੀ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ। ਫਿਲਹਾਲ ਅਗਲੇ ਅਪਡੇਟ ਤੱਕ ਦੇ ਲਈ ਬਣੇ ਰਹੋ ABC Punjab ਦੇ ਨਾਲ।